ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਕਿਵੇਂ ਸਾਰੇ? I hope ਸਭ ਵਧੀਆ ਹੋਵੋਗੇ। ਤੇ ਲਓ ਜੀ, ਇੱਧਰ ਦੋ ਰੋਟੀਆਂ ਮੈਂ ਆਪਣੇ ਲਈ ਬਣਾਈਆਂ ਸੀ ਸਵੇਰੇ, ਬਟ ਮੇਰਾ ਦਿਲ ਨਹੀਂ ਕੀਤਾ ਖਾਣ ਲਈ ਤੇ ਐਵੇਂ ਹੀ ਰੱਖੀਆਂ ਹੋਈਆਂ ਸੀਗੀਆਂ। ਤੇ ਹੁਣ ਮੈਂ ਫਿਰ ਖਾਣ ਲੱਗੀ ਸੀ, ਫਿਰ ਮੇਰਾ ਦਿਲ ਨਹੀਂ ਕੀਤਾ। ਮੈਂ ਸੋਚਿਆ ਚਲੋ ਕੁਛ ਅਲੱਗ ਬਣਾਉਂਦੇ ਹਾਂ। ਤਾਂ ਦੇਖੋ ਜੀ, ਇਹਨਾਂ ਰੋਟੀਆਂ ਨੂੰ ਮੈਂ ਕਿਵੇਂ ਖਾਵਾਂਗੀ ਹੁਣ, ਕਿਉਂਕਿ ਦਾਲ ਸਬਜ਼ੀ ਖਾਣ ਲਈ ਮਨ ਨਹੀਂ ਕਰ ਰਿਹਾ। ਤੇ ਲਓ ਜੀ, ਇੱਧਰ ਲਿਆ ਮੈਂ ਇੱਕ ਪਿਆਜ਼ ਤੇ ਇਹਦੇ ਵਿੱਚ ਪਾ ਦਾਂਗੇ ਬੇਸਨ ਥੋੜ੍ਹਾ ਜਿਹਾ, ਤੇ ਨਾਲ ਹੀ ਇਹਦੇ ਵਿੱਚ ਮੈਂ ਥੋੜ੍ਹੀ ਜਿਹੀ ਪਾ ਦਾਂਗੀ ਕਸੂਰੀ ਮੇਥੀ ਔਰ ਪਾਵਾਂਗੇ ਨਮਕ ਸਵਾਦ ਅਨੁਸਾਰ ਔਰ ਪਾਵਾਂਗੇ ਮੈਂ ਇਹਦੇ ਵਿੱਚ ਧਨੀਆ ਪਾਊਡਰ। ਨਾਲ ਹੀ ਪਾ ਦਾਂਗੇ ਇਹਦੇ ਵਿੱਚ ਹਰੀ ਮਿਰਚ, ਪੀਸੀ ਹੋਈ ਹਰੀ ਮਿਰਚ ਜੀ। ਥੋੜ੍ਹੀ ਪਾਣੀ ਆ ਕਿਉਂਕਿ ਬਹੁਤ ਤਿੱਖੀ ਆ। ਤੇ ਹੁਣ ਇਹਦੇ 'ਚ ਪਾਣੀ ਪਾ ਕੇ ਤੇ ਇਹਦਾ ਬੈਟਰ ਤਿਆਰ ਕਰਾਂਗੇ। ਲਓ ਜੀ, ਸੋ ਲਓ ਜੀ, ਇਸ ਦਾ ਬੈਟਰ ਤਿਆਰ ਕਰ ਲਿਆ। ਤਾਂ ਹੁਣ ਮੈਂ ਤੁਹਾਨੂੰ ਦਿਖਾਵਾਂਗੀ ਕਿ ਕੀ ਕਰਨਾ ਹੈ। ਲਓ ਜੀ, ਇੱਧਰ ਜਿਹੜੀਆਂ ਰੋਟੀਆਂ ਲਈਆਂ ਨਾ, ਇਹਦੇ ਉੱਪਰ ਅਸੀਂ ਇਸ ਤਰ੍ਹਾਂ ਲਗਾਵਾਂਗੇ ਬੈਟਰ ਨੂੰ। ਸੋ ਦੇਖੋ, ਇਸ ਤਰ੍ਹਾਂ ਲਗਾ ਦਾਂਗੇ ਪੂਰੀ ਰੋਟੀ ਤੇ। ਤੇ ਲਓ ਜੀ, ਪਤਲਾ ਪਤਲਾ ਇਸ ਤਰ੍ਹਾਂ ਲਗਾ ਦੇਣਾ ਤੁਸੀਂ। ਇਸੇ ਤਰ੍ਹਾਂ ਮੈਂ ਦੂਸਰੀ ਰੋਟੀ ਤੇ ਵੀ ਲਗਾ ਦਾਂਗੀ। ਸੋ ਲਓ ਜੀ, ਇੱਦਾਂ ਦੋਨੋਂ ਰੋਟੀਆਂ ਤੇ ਮੈਂ ਲਗਾਤਾ। ਤੇ ਹੁਣ ਇਹਨਾਂ ਨੂੰ ਸੇਕਾਂਗੇ। ਲਓ ਜੀ, ਉੱਧਰ ਬਲੈਕੀ ਵੀ ਆ ਗਿਆ ਆ। ਇਹਨੂੰ ਪਹਿਲਾਂ ਹੀ ਆ ਜਾਂਦਾ ਹੈ ਕਿ ਹਾਂ ਮੈਂ ਕਿਚਨ 'ਚ ਆ। ਸੋ ਚਲੋ ਜੀ, ਹੁਣ ਮੈਂ ਤੁਹਾਨੂੰ ਦਿਖਾਵਾਂਗੀ ਅੱਗੇ। ਸੋ ਲਓ ਜੀ, ਇੱਧਰ ਰੱਖਤਾ ਹੈ ਫਰਾਈ ਪੈਨ, ਇਹਦੇ 'ਚ ਲਗਾਵਾਂਗੇ ਆਇਲ, ਤਵਾ ਹੋਵੇ ਕੁਛ ਵੀ ਹੋਵੇ। ਲਓ ਜੀ, ਸੋ ਗਾਇਜ਼, ਫਲੇਮ ਤੁਸੀਂ ਸਿਮ ਤੇ ਰੱਖਣਾ ਆ ਗੈਸ। ਤੇ ਲਓ ਜੀ, ਇਸ ਤਰ੍ਹਾਂ ਰੱਖਾਂਗੇ ਰੋਟੀ ਨੂੰ ਪਹਿਲਾਂ ਸਿੱਧਾ, ਕਿਉਂਕਿ ਅਗਰ ਪਹਿਲਾਂ ਹੀ ਉਲਟਾ ਰੱਖਿਆ ਤਾਂ ਸਾਰਾ ਬੇਸਨ ਨੀਚੇ ਆ ਜਾਏਗਾ। ਤੇ ਸਿਮ ਤੇ ਕਰਕੇ ਇਸ ਨੂੰ ਹੁਣ ਤੁਸੀਂ ਢੱਕ ਦਿਓ।
ਢੱਕ ਦਿਓ ਤਾਂ ਕਿ ਥੋੜਾ ਜਿਹਾ ਇਹਨੂੰ ਸਟੀਮ ਲੱਗ ਜਾਏ। ਸੋ ਗਾਇਸ, ਲਓ ਜੀ, ਦੋ ਮਿੰਟ ਹੋ ਗਏ ਤੇ ਹੁਣ ਇਸ ਨੂੰ ਪਲਟ ਲਾਂਗੇ ਆਪਾਂ। ਪਲਟਾ ਵੀ ਪਲਟਾ। ਤੇ ਲਓ ਜੀ, ਇਸ ਤਰ੍ਹਾਂ ਇਸ ਨੂੰ ਪਲਟ ਲਾਂਗੇ। ਸੋ ਗਾਇਸ, ਇੱਕ ਵਾਰ ਚੈੱਕ ਕਰ ਲੈਂਦੇ ਆ। ਤੇ ਦੇਖੋ, ਸੋ ਇਹ ਬਹੁਤ ਹੀ ਕ੍ਰਿਸਪੀ ਔਰ ਟੇਸਟੀ ਬਣਦਾ ਹੈ। ਦੇਖੋ ਇਸ ਤਰ੍ਹਾਂ। ਤੇ ਤੁਹਾਨੂੰ ਅਗਰ ਨਹੀਂ ਮਨ ਹੁੰਦਾ ਰੋਟੀ ਖਾਣ ਲਈ, ਤਾਂ ਤੁਸੀਂ ਇਸ ਤਰ੍ਹਾਂ ਬੇਸਨ ਲਗਾ ਕੇ ਤੇ ਰੋਟੀ ਬਣਾ ਕੇ ਇਸ ਤਰ੍ਹਾਂ ਖਾਓ। ਨਾਲੇ ਤੁਹਾਡੀ ਰੋਟੀ ਵੇਸਟ ਨਹੀਂ ਹੋਏਗੀ। ਅਗਰ ਤੁਹਾਡੀ ਰਾਤ ਦੀ ਪਈ ਹੈ ਜਾਂ ਰੋਟੀ ਜਾਂ ਸਵੇਰ ਦੀ ਪਈ ਹੈ, ਬੱਚੇ ਨਹੀਂ ਖਾਂਦੇ, ਉਹਨਾਂ ਨੂੰ ਇਸ ਤਰ੍ਹਾਂ ਬਣਾ ਕੇ ਦਿਓ ਤਾਂ ਦੇਖਣਾ ਬੱਚੇ ਵੀ ਜ਼ਰੂਰ ਖਾਣਗੇ, ਤੁਹਾਨੂੰ ਵੀ ਵਧੀਆ ਲੱਗੂਗੀ। ਨਾਲ ਲਓ ਮੱਖਣ, ਨਾਲ ਲਓ ਚਾਹ। ਅਗਰ ਤੁਸੀਂ ਚਾਹ ਨਹੀਂ ਪੀਂਦੇ ਤਾਂ ਦਹੀਂ ਨਾ ਖਾਓ। ਗਾਇਸ, ਇਸ ਨੂੰ ਹੁਣ ਇਸ ਤਰ੍ਹਾਂ ਦੇਖੋ ਰੱਖ ਲੈਂਦੇ ਹਾਂ, ਤਾਂ ਦੂਸਰੀ ਰੋਟੀ ਵੀ ਐਵੇਂ ਹੀ ਲਗਾ ਰੱਖ ਦਾਂਗੇ ਆਪਾਂ ਵਿੱਚ। ਜੀ, ਇੱਧਰ ਬਣ ਰਹੀ ਹੈ ਚਾय ਇਲਾਇਚੀਆਂ ਵਾਲੀ। ਤੇ ਲਓ ਜੀ, ਨਾਲ ਆਪਾਂ ਪੀਵਾਂਗੇ ਚਾਹ। ਸੋ ਗਾਇਸ, ਲਓ ਜੀ, ਸਾਡੀਆਂ ਦੋਨੀਆਂ ਰੋਟੀਆਂ ਬਣ ਕੇ ਰੈਡੀ ਨੇ। ਤੇ ਲਓ ਜੀ, ਬਹੁਤ ਹੀ ਕ੍ਰਿਸਪੀ ਦੇਖੋ। ਤੇ ਹੁਣ ਪੁੰਨਾਂਗੇ ਚਾਹ ਨੂੰ ਵੀ। ਸੋ ਯਮੀ ਯਮੀ ਰੋਟੀਆਂ ਬੇਸਨ ਲਗਾ ਕੇ ਬਣ ਕੇ ਰੈਡੀ ਨੇ। ਤੇ ਤੁਸੀਂ ਇਸ ਨੂੰ ਸੌਸ ਨਾਲ, ਦਹੀਂ ਨਾਲ, ਜਿਹਦੇ ਨਾਲ ਵੀ ਖਾਣਾ ਚਾਹੁੰਦੇ ਖਾ ਸਕਦੇ ਹੋ। ਔਰ ਤੁਹਾਨੂੰ ਅੱਜ ਦੀ ਮੇਰੀ ਵੀਡੀਓ ਕਿਵੇਂ ਦੀ ਲੱਗੀ, ਪਲੀਜ਼ ਜ਼ਰੂਰ ਦੱਸਣਾ। ਤੇ ਲਓ ਜੀ, ਦੇਖੋ, ਤੇ ਇੱਧਰ ਚੈੱਕ ਕਰ ਲਓ ਵੈਦਰ, ਬਹੁਤ ਧੁੱਪ ਆ। ਤੇ ਗੁਰੂ ਘਰ ਦੇ ਦਰਸ਼ਨ ਕਰ ਲਓ। ਤੇ ਦੇਖੋ ਜੀ, ਫਿਰ ਤੋਂ ਆ ਗਏ ਅਸੀਂ। ਤੁਹਾਨੂੰ ਦਿਖਾਉਣ, ਲਓ ਜੀ, ਜ਼ੂਮ ਕਰਕੇ। ਤੇ ਗਾਇਸ, ਬਹੁਤ ਹੀ ਟੇਸਟੀ ਬਣਦੀ ਹੈ ਇਸ ਤਰ੍ਹਾਂ ਰੋਟੀਆਂ। ਦੇਖੋ, ਬਹੁਤ ਹੀ ਕ੍ਰਿਸਪੀ ਬਣੀ ਹੈ। ਤੇ ਅਗਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਔਰ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Bye bye.